ਉਹ ਗੋਲੀ ਨੂੰ ਨਾ ਚਿੱਟੇ ਵਾਂਗੂ ਕਹਿੰਦੇ ਐ ਮੈਲਟ ਕਰਕੇ ਚਮਚੇ ਤੇ ਪੀਂਦੇ ਆ, ਤੇ ਇਹ ਵੀ ਉਹਨਾਂ ਚੋਂ ਇੱਕ ਹੈ।
ਪੀਂਦੇ ਆ।
ਤੇ ਦੇਖੋ ਯਾਰ ਕਿਵੇਂ ਭੋਲਾ ਬੰਦਾ ਸਾਨੂੰ ਜਾਣ ਕੇ ਬੋਤਲ ਬੋਤਲ ਦਾਰੂ ਦੀ ਪਿਆਉਂਦੇ ਆ, ਖੁੱਲੀ ਫੀਮ, ਤੇ ਉਧਰੋਂ ਆਹ ਕੰਮ ਤੇ ਲਾਤਾ।
ਆਹਾ ਹਾਂ, ਆਹਾ ਹਾ
ਹੁਣ ਉਹ ਪਿਛਲੇ 10-15 ਦਿਨਾਂ ਤੋਂ ਜਿਵੇਂ ਅੱਗੇ ਆਪਦੇ ਸਰਕਲ 'ਚ ਜਾਂਦਾ ਸੀ, ਜਾਣੋਂ ਹਟ ਚੁੱਕਿਆ।
ਹਾਂ, ਆਹੋ।
ਰਾਜ ਬਰਾੜ ਸ਼ਰਾਬ ਨਾਲ ਮਰਿਆ, ਬਿੰਦ ਰਖੀਆ ਸ਼ਰਾਬ ਜ਼ਿਆਦਾ ਪੀਣ ਕਾਰਨ ਮੌਤ ਹੋਈ, ਮੇਜਰ ਰਾਜਸਥਾਨੀ ਸ਼ਰਾਬ ਜ਼ਿਆਦਾ, ਦੀਦਾਰ ਸੰਧੂ ਚਲੋ ਬਿਮਾਰ ਹੋ ਕੇ ਉਹਨਾਂ ਦੀ ਡੈਥ ਹੋਈ, ਪਰ ਕਿਤੇ ਨਾ ਕਿਤੇ ਸ਼ਰਾਬ।
ਹੂੰ ਹੂੰ ਹਾਂ। ਕੁਲਦੀਪ ਮਾਣਕ ਦਾ ਸਾਰਾ ਪਰਿਵਾਰ ਹੀ ਉੱਜੜ ਗਿਆ ਯਾਰ।
ਕੁਲਦੀਪ ਮਾਣਕ ਦਾ ਸਾਰਾ ਟੱਬਰ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala, ਮੇਰੇ ਨਾਲ ਬਾਬਾ ਅਮਰੀਕ ਹੈ ਘਲਾੜੇ ਵਾਲਾ। ਤੇ ਇੱਕ ਨਾ ਸਾਲ ਕੇ ਪਹਿਲਾਂ ਬਾਬੇ ਨੇ ਕਿਸੇ ਚੈਨਲ ਨਾਲ ਪੌਡਕਾਸਟ ਕਰਿਆ ਸੀ, ਉਹਦੇ 'ਚ ਇੱਕ ਬਾਬੇ ਨੇ ਨਸ਼ੇ ਦੀ ਗੱਲ ਚੱਲ ਰਹੀ, ਬਾਬੇ ਨੇ ਗੱਲ ਕਰੀ ਸੀ। ਬਾਬਾ ਕਹਿੰਦਾ ਵੀ ਨਸ਼ੇ ਤੇ ਹੁਸ਼ਿਆਰ ਬੰਦਾ ਨਹੀਂ ਲੱਗਦਾ, ਚੁਸਤ ਬੰਦਾ ਨਹੀਂ ਲੱਗਦਾ, ਲੁੱਚਾ ਬੰਦਾ ਨਹੀਂ ਲੱਗਦਾ, ਜੇ ਲੱਗੂ ਤਾਂ ਭੋਲਾ ਬੰਦਾ ਲੱਗੂ, ਭੋਲੇ ਬੰਦੇ ਨੂੰ ਲੋਕ ਲਾ ਦਿੰਦੇ ਆ।
ਭੋਲਾ ਬੰਦਾ ਲੱਗੂ। ਹੂੰ
ਅੱਜ ਇੱਕ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੋਣੀ, ਵਾਇਰਲ ਹੋਈ ਆ, ਸੋਨੂੰ ਸੀਤੋ ਵਾਲਾ ਉਹ ਲਾਈਨ ਦੇ ਵਿੱਚ ਖੜਾ। ਬਾਬਾ ਤੂੰ ਵੀ ਦੇਖੀ ਸੀ ਨਾ, ਜਿਹੜੀ ਉਹ ਗੋਲੀਆਂ ਦਿੰਦੇ ਆ, ਸਰਕਾਰੀ ਗੋਲੀ ਮਿਲਦੀ ਹੈ ਜੀਭ ਵਾਲੀ, ਉਹਦੇ ਵਿੱਚ ਖੜਾ।
ਹਾਂ, ਜੀਭ ਵਾਲੀ ਗੋਲੀ ਦਿੰਦੇ ਆ। ਹੂੰ ਹੂੰ
ਤੇ ਉਹ ਵੀਡੀਓ ਕਾਫੀ ਵਾਇਰਲ ਹੋਈ, ਤੇ ਮੈਂ ਨਾ ਉੱਥੋਂ ਮੈਨੂੰ ਦੁੱਖ ਲੱਗਿਆ ਸੱਚੀ ਵੀ ਇਹ ਭੋਲਾ ਬੰਦਾ ਕਿਸੇ ਨੇ ਹਾਂ
ਮੈਨੂੰ ਤਾਂ ਆਪ ਜਦੋਂ ਤੂੰ ਵੀਡੀਓ ਭੇਜੀ ਜਾਂ ਫਿਰ ਮੈਂ ਦੁਬਾਰੇ ਸੋਸ਼ਲ ਮੀਡੀਆ ਤੇ ਦੇਖੀ ਯਾਰ, ਦੁੱਖ ਲੱਗਿਆ ਵੀ ਆ ਸਾਧ ਬੰਦਾ ਯਾਰ।
ਵੀ ਇਹ ਭੋਲਾ, ਹਾਂ ਇਹਦੇ ਘਰੇ 4 ਰੁਪਈਏ ਆਉਂਦੇ ਸੀ, ਚਲੋ ਆਪਦਾ ਜਿਹੋ ਜਿਹਾ ਮਰਜ਼ੀ ਸੀ, ਚਲੋ ਇਹਦੇ ਘਰੇ ਮੇਲੇ ਮੂਲਿਆਂ ਤੇ ਜਾਂਦਾ ਸੀ, 4 ਰੁਪਈਏ ਘਰੇ ਲਿਆਉਂਦਾ, ਘਰ ਵੀ ਬਣ ਗਿਆ ਸੀ ਉਹਦਾ, ਵਧੀਆ ਰਾਹ ਪੈ ਗਿਆ ਸੀ ਹਨਾ, ਚਲ ਗਰੀਬ ਬੰਦੇ ਸੀ।
ਹਾਂ ਹਾਂ ਹੂੰ ਹਾਂ ਹਾਂ
ਪਰ ਉਹ ਮੈਨੂੰ ਲੱਗਿਆ ਵੀ ਕਿਸੇ ਨੇ ਇਹਨੂੰ ਨਸ਼ੇ ਤੇ ਲਾਤਾ, ਨਾਲ ਦੇ ਆਸੇ ਪਾਸੇ ਵਾਲੇ ਹੁੰਦੇ ਹੀ ਆ ਹਨਾ, ਤੇ
ਹਾਂ, ਹੁੰਦੇ ਹੀ ਆ ਬਥੇਰੇ। ਜਦੋਂ ਯਾਰ 2 ਰੁਪਈਏ ਕਮਾਉਣ ਲੱਗ ਜੇ ਅਗਲਾ ਕਹਿੰਦਾ ਆਪੇ ਖਾਵਾਂਗੇ ਤੂੰ।
ਹਾਂ ਭੋਲਾ ਬੰਦਾ। ਪਰ ਮੈਂ ਨਾ ਜਦੋਂ ਪਤਾ ਕਰਿਆ, ਜਿਵੇਂ ਉਹ ਚੈਨਲ ਵਾਲੇ ਕਹਿੰਦੇ ਭਰੋਸੇਯੋਗ ਸੂਤਰਾਂ ਰਾਹੀਂ, ਮੈਂ ਕਿਹਾ ਵੀ ਬਾਈ ਯਾਰ ਇਹ ਵੀਡੀਓ ਸੱਚੀ ਆ ਵੀ ਕਿਸੇ ਨੇ ਉਹੀ ਨਾ ਅੱਜ ਕੱਲ੍ਹ ਵੀ ਊਂ ਨਾ ਬਣਾਤਾ।
ਹਾਂ ਹਾਂ, ਆਹੋ, ਊਂ ਹੀ ਨਾ ਪਾਤੀ ਹੋਵੇ।
ਕਹਿੰਦਾ ਹਾਂ ਬਾਈ ਸੱਚੀ ਆ, ਤੇ ਵੀ ਇਹ ਕਿਸੇ ਨੇ ਲੋਕਾਂ ਨੇ ਨਸ਼ੇ ਤੇ ਲਾਤਾ।
ਹੂੰ
ਤੇ ਪਰ ਹੁਣ ਮੈਂ ਕਿਹਾ ਵੀ ਇਹ ਛੱਡ ਰਿਹਾ ਜੀ, ਵੀ ਗੋਲੀ ਛੱਡਣ ਵਾਸਤੇ ਦਿੰਦੇ ਆ ਨਾ ਜੀਭ ਵਾਲੀ।
ਹਾਂ, ਗੋਲੀ ਉਹ ਤਾਂ ਛੱਡਣ ਵਾਸਤੇ।
ਪਰ ਮੈਨੂੰ ਉਦੋਂ ਹੋਰ ਵੀ ਦੁੱਖ ਲੱਗਿਆ ਜਦੋਂ ਪਤਾ ਲੱਗਿਆ ਵੀ ਇਹ ਛੱਡਣ ਵਾਸਤੇ ਨਹੀਂ ਗੋਲੀ ਲੈ ਰਿਹਾ, ਉਹ ਲੈਣ 'ਚ ਉਵੇਂ ਨਹੀਂ, ਉਹ ਗੋਲੀ ਨੂੰ ਨਾ ਚਿੱਟੇ ਵਾਂਗੂ ਕਹਿੰਦੇ ਐ ਮੈਲਟ ਕਰਕੇ ਚਮਚੇ ਤੇ ਪੀਂਦੇ ਆ, ਤੇ ਇਹ ਵੀ ਉਹਨਾਂ ਚੋਂ ਇੱਕ ਹੈ।
ਹੂੰ ਹੂੰ ਪੀਂਦੇ ਆ।
ਤੇ ਦੇਖੋ ਯਾਰ ਕਿਵੇਂ ਭੋਲਾ ਬੰਦਾ, ਸਾਧ ਬੰਦਾ ਫੱਕਰ, ਤੇ ਕਿਸੇ ਨੇ ਨਸ਼ੇ ਤੇ ਲਾਇਆ ਜਾਂ ਲੱਗ ਗਿਆ, ਫਿਰ ਉਦੋਂ ਵੀ ਮਾਰੂ ਵੀ ਸਰਕਾਰ ਦੇ ਜਿਹੜੇ ਸਿਸਟਮ ਦਾ ਦੁਰਉਪਯੋਗ ਕਰ ਰਹੇ ਹਨਾ।
ਆਹਾ ਹਾ ਹੂੰ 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 ਸਰਕਾਰ ਤਾਂ ਗੱਲ, ਪਹਿਲਾਂ ਤਾਂ ਆਪਾਂ ਭੋਲੇ ਬੰਦੇ ਵਾਲੀ ਗੱਲ ਕਰਦੇ ਆ ਯਾਰ, ਉਹ ਸਾਧ ਬੰਦਾ ਸੀ ਵਧੀਆ, ਉਹਨੂੰ 2 ਰੁਪਈਏ ਬਣਨ ਲੱਗ ਗਏ ਸੀ।
ਬਾਬਾ ਤੂੰ ਇਹਦੇ ਬਾਰੇ ਕੀ ਕਹਿਣਾ ਚਾਹਣਾ? ਹੂੰ ਹੂੰ
2 ਰੁਪਈਏ ਬਣਦੇ ਆ ਜਦੋਂ, ਉਦੋਂ ਮਾੜੇ ਬੰਦੇ ਵੀ ਨੇੜੇ ਲੱਗ ਜਾਂਦੇ ਆ ਹਨਾ।
ਲੱਗ ਜਾਂਦੇ, ਸਹੀ ਸਹੀ ਹੈ।
ਜਦੋਂ ਬੰਦੇ ਦੀ ਗੁੱਡੀ ਚੜ੍ਹਦੀ ਆ ਉਦੋਂ ਸਾਰੇ ਹੀ ਨੇੜੇ ਹੁੰਦੇ ਆ, ਡਿੱਗੇ ਵੇ ਨੂੰ ਨਹੀਂ ਕੋਈ ਚੱਕਦਾ।
ਹੂੰ ਬਾਕੀ ਲੱਗਣ ਵਾਲੇ ਵੀ ਹੁੰਦੇ
ਉਹ ਬੰਦਾ ਸਾਧ ਸੀ ਵਿਚਾਰਾ, ਉਹਨੂੰ ਪੈਸੇ ਪੂਹੇ ਵਧੀਆ ਬਣਦੇ ਸੀ, ਹਰੇਕ ਮਾਨ ਸਨਮਾਨ ਕਰਦਾ ਸੀ ਉਹਦਾ, ਤੇ ਕਿਸੇ ਨੇ ਮਾਂਜਤਾ ਬਸ, ਅਗਲਾ ਕਹਿੰਦਾ ਲਾਓ ਯਾਰ, ਨਾਲੇ ਆਪਾਂ ਖਾਵਾਂਗੇ ਨਾਲੇ ਇਹ ਪੱਟਿਆ ਜਾਊ ਆਪੇ।
ਕਰਦਾ ਸੀ। ਕਹਿੰਦੇ ਨਾ ਉਹਨੂੰ ਜਾਣ ਕੇ ਬੋਤਲ ਬੋਤਲ ਦਾਰੂ ਦੀ ਪਿਆਉਂਦੇ ਆ, ਖੁੱਲੀ ਫੀਮ, ਤੇ ਉਧਰੋਂ ਆਹ ਕੰਮ ਤੇ ਲਾਤਾ।
ਹਾਂ, ਆਹਾ ਹਾ
ਹੁਣ ਉਹ ਪਿਛਲੇ 10-15 ਦਿਨਾਂ ਤੋਂ ਜਿਵੇਂ ਅੱਗੇ ਆਪਦੇ ਸਰਕਲ 'ਚ ਜਾਂਦਾ ਸੀ, ਜਾਣੋਂ ਹਟ ਚੁੱਕਿਆ।
ਹਾਂ, ਆਹੋ, ਜਦੋਂ ਉਹਦੀ ਸੁਰਤੀ ਉਧਰ ਹੋ ਗਈ, ਉਹ ਤਾਂ ਪਹਿਲੀ ਗੱਲ ਤਾਂ ਪਹਿਲਾਂ ਹੀ ਯਾਰ ਬੰਦਾ ਭੋਲਾ ਚਤਰ ਨਹੀਂ ਹੈਗਾ। ਜੇ ਚਤਰ ਹੁੰਦਾ ਤਾਂ ਅੱਜ ਨੂੰ ਇੰਨੀ ਚੜ੍ਹਾਈ ਹੋ ਗਈ ਸੀ, ਉਹ ਸਾਂਭ ਜਾਂਦਾ ਕੰਮ ਨੂੰ।
ਹਾਂ, ਦੂਜੀ ਗੱਲ ਬਾਬਾ, ਜਿਹੜਾ ਉੱਥੇ ਇਕੱਠ ਆ ਅੱਜ ਉਹਨਾਂ ਦਾ ਕੋਈ ਕੰਪਿਊਟਰ ਸਿਸਟਮ ਖੜ ਗਿਆ, ਸਰਕਾਰ ਉੱਥੇ ਰੌਲਾ ਪੈ ਗਿਆ।
ਬੰਦਾ ਸਾਧ ਹੈ ਵਿਚਾਰਾ। ਇਕੱਠ ਯਾਰ ਉੱਥੇ ਮੈਂ ਤਾਂ ਤੇਰੀ ਇਕੱਠ ਸੋਨੂੰ ਸੀਤੋ ਵਾਲੇ ਦਾ ਵੀ ਗੱਲ ਸੁਣ ਕੇ ਹਨਾ ਮਾੜਾ ਲੱਗਿਆ, ਪਰ ਮੈਂ ਤਾਂ ਇਕੱਠ ਯਾਰ ਪੱਗਾਂ ਵਾਲੇ ਬੰਦੇ ਸਾਡੇ ਸਿੰਘ ਸਰਦਾਰ ਇੱਕ ਅੰਮ੍ਰਿਤਧਾਰੀ ਬਾਬਾ ਵੀਡੀਓ 'ਚ ਖੜਾ ਉਹਦੇ 'ਚ ਝੋਲਾ ਪਾਇਆ ਉਹਦੇ ਯਾਰ ਗੋਲੀ ਲੈਣ।
ਹੂੰ ਹੂੰ ਗੋਲੀ ਲਈ ਜੂਝ ਰਹੇ ਆ।
ਹਾਂ, ਤੇ ਕੀ ਯਾਰ ਸਾਨੂੰ ਸਰਕਾਰਾਂ ਨੇ ਇਹ ਨਾ ਮਾਨ ਪਹਿਲਾਂ ਪਹਿਲਾਂ ਇਹਨਾਂ ਨੇ 3 ਜ਼ਿਲ੍ਹਿਆਂ 'ਚ ਸ਼ੁਰੂ ਕੀਤਾ ਸੀ ਉਧਰ, ਉਦੋਂ ਬਾਅਦ ਫਿਰ ਇਹਨਾਂ ਨੇ ਸਾਰੇ ਪੰਜਾਬ 'ਚ ਸ਼ੁਰੂ ਕਰਤਾ, ਹਰਿਆਣੇ 'ਚ ਸ਼ੁਰੂ ਕਰਤਾ।
ਹੂੰ ਅੱਛਾ ਅੱਛਾ।
ਹੋਰ ਇਹ ਹਿੰਦੁਸਤਾਨ 'ਚ ਸਿਸਟਮ ਐ ਇੰਨੇ ਵੱਡੇ ਰੂਪ 'ਚ ਨਹੀਂ ਜਿਵੇਂ ਆਪਣੇ ਲੱਖਾਂ ਗੋਲੀ।
ਹੂੰ
ਇੱਕ ਤੇਰੇ ਯਾਦ ਹੋਵੇ, ਇੱਕ ਕੁੜੀ ਦੀ ਕਾਂਗਰਸ ਦੀ ਗੌਰਮੈਂਟ ਵੇਲੇ ਗੋਲੀ ਮਾਰ ਕੇ ਮੈਡੀਕਲ ਅਫਸਰ ਦੀ ਹੱਤਿਆ ਕਰਤੀ ਸੀ ਨਾ, ਉਹਦਾ ਮੈਂ ਨਾਂ ਵਿਸਰ ਗਿਆ, ਮੈਨੂੰ ਜੇ ਯਾਦ ਆ ਗਿਆ ਮੈਂ ਦੱਸੂ ਲਾਜ਼ਮੀ।
ਕਰਤੀ ਸੀ। ਹਾਂ ਹਾਂ। ਹੂੰ
ਉਹ ਕੁੜੀ ਦਾ ਮਸਲਾ ਕੀ ਸੀ? ਉਹ ਇਸ ਗੋਲੀ ਵਾਲਾ ਮਸਲਾ ਹੀ ਸੀ।
ਇਹਦੇ ਚ ਕਰੋੜਾਂ ਅਰਬਾਂ ਰੁਪਈਏ ਦਾ ਸਿਸਟਮ ਹੈ
ਅਰਬਾਂ ਰੁਪਈਏ ਦਾ ਸਿਸਟਮ ਸੈਂਟਰ ਗੌਰਮੈਂਟ ਬਣੀਓ, ਪੰਜਾਬ ਗੌਰਮੈਂਟ ਬਣੀਓ ਆਉਂਦਾ ਤੇ ਵੱਡੇ ਪੱਧਰ ਤੇ ਸਕੈਂਡਲ ਹੁੰਦਾ ਇਹਦਾ।
ਬਾਬਾ। ਕਹਿੰਦੇ ਜਿਹੜਾ ਬੰਦਾ ਕੋਈ ਦੋ ਕਾਰਡ ਭੁੱਕੀ ਦੀ ਖਾਂਦਾ, ਉਸ ਤੋਂ ਬਾਅਦ ਇਹ ਗੋਲੀ ਲੈਣ ਲੱਗ ਗਿਆ, ਉਹਨੂੰ ਦੁਬਾਰਾ ਭੁੱਕੀ ਨਹੀਂ ਕੰਮ ਕਰਦੀ।
ਹਾਂ
ਤੇ ਦੂਜੀ ਗੱਲ, ਸਾਡੇ ਇਕੱਲਾ ਨਿਰਾ ਸਰਕਾਰ ਦਾ ਕਸੂਰ, ਲੋਕ ਵੀ ਨਸ਼ੇ ਤੌਰ ਤੇ ਵਰਤਣ ਲੱਗ ਗਏ, ਦੋ ਦੋ ਗੋਲੀਆਂ ਖਾਣ ਵਾਲੇ ਤੁਹਾਨੂੰ ਆਮ ਮਿਲ ਜਾਣਗੇ।
ਯਾਰ, ਗੱਲ ਇਹ ਹੈ ਮਾਨ, ਆਪਾਂ ਕਹਿੰਦੇ ਆ ਨਾ, ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਨੇ ਆ ਆਫ ਕੈਮਰਾ ਵੀ ਹਨਾ, ਜਦੋਂ ਸਾਡੀ ਆਪਾਂ ਖੇਤ 'ਚ ਖੜੇ ਆ, ਜਦੋਂ ਆਪਾਂ ਧਰਤੀ ਜ਼ਹਿਰੀਲੀ ਕਰ ਲਈ, ਇਹਨੂੰ ਨਸ਼ੇ ਤੇ ਲਾਤਾ, ਫਿਰ ਆਪਣੇ ਸਰੀਰ ਕਿਵੇਂ ਬਚਣਗੇ?
ਹੂੰ ਹੂੰ ਹੂੰ
ਸਰੀਰ ਤਾਂ ਆਟੋਮੈਟਿਕ ਹੀ ਲੱਗਣਗੇ, ਕਿਉਂਕਿ ਆਪਾਂ ਮਿੱਟੀ 'ਚੋਂ ਪੈਦਾ ਹੋਈ ਚੀਜ਼ ਹੀ ਖਾਣੀ ਹੈ।
ਕਿਵੇਂ ਬਚਣਗੇ? ਹੂੰ
ਜਦੋਂ ਇਹਦੇ 'ਚ ਨਿਊਟ੍ਰੀਸ਼ਨ ਦੀ ਘਾਟ ਹੋ ਗਈ, ਫਿਰ ਪਾਸੇ ਤੋਂ ਕੁਛ ਨਾ ਕੁਛ ਲੈਣਾ ਪਊ।
ਬਿਲਕੁਲ।
ਐਡਾ ਡਿਪਰੈਸ਼ਨ ਮਾਹੌਲ ਬਣਾਤਾ ਤਣਾਅਪੂਰਨ। ਹਾਲਾਂਕਿ ਦੁਨੀਆ ਦੇ ਜਿੰਨੇ ਰਿਸਰਚ ਹੋਈ ਹੈ ਵੱਡੀ ਪੱਧਰ ਤੇ, ਜਿੰਨੇ ਕੋਈ ਸਿਆਣੇ ਤੇ ਸੂਝਵਾਨ ਬੰਦੇ ਆ, ਉਹ ਕਹਿੰਦੇ ਜਿੰਨੀ ਜ਼ਿੰਦਗੀ ਜਿਉਣੀ ਪੰਜਾਬ 'ਚ ਸੌਖੀ ਹੈ ਜਾਂ ਹਿੰਦੁਸਤਾਨ ਦੇ ਖਿੱਤੇ 'ਚ ਸੌਖੀ ਹੈ, ਕਿਤੇ ਨਹੀਂ ਇੰਨੀ ਜ਼ਿੰਦਗੀ ਜਿਉਣੀ ਸੌਖੀ।
ਹੂੰ ਹੂੰ ਸਭ ਕੁਛ
ਸਾਰਾ ਕੁਝ ਹੁੰਦਾ, ਸਾਰੇ ਤਰ੍ਹਾਂ ਦੇ ਮੌਸਮ ਆ
ਬਾਬਾ, ਲੋਕ ਬਚਣਗੇ ਕਿੱਥੋਂ ਜਦੋਂ ਇਹ ਪਰੋਸਣ ਲੱਗ ਗਏ ਸਾਨੂੰ ਗੋਲੀਆਂ ਆਧਾਰ ਕਾਰਡ ਤੇ ਮਿਲਣ ਲੱਗ ਗਈਆਂ।
ਬਾਈ। ਪਰੋਸਣ ਇਹ ਤੂੰ ਹੁਣ ਲੱਗ ਜਾ ਯਾਰ, ਆਧਾਰ ਕਾਰਡ ਤੇ ਗੋਲੀਆਂ ਤਾਂ ਮਿਲਣ ਲੱਗ ਗਈਆਂ ਯਾਰ, ਗੌਰਮੈਂਟ ਵੇਚੀ ਜਾਂਦੀ ਆ ਥਾਂ ਥਾਂ ਠੇਕੇ। ਮੈਂ ਹੁਣ ਰਾਤ ਨੂੰ ਇੱਥੋਂ 8-9 ਵਜੇ ਜਾਂਦਾ, ਇੰਨੀ ਭੀੜ ਹੁੰਦੀ ਆ ਸਾਰੇ ਠੇਕਿਆਂ ਤੇ, ਕੋਈ ਐਕਸੀਡੈਂਟ ਹੋਇਆ ਪਿਆ ਐਵਰੇਜ ਰੋਜ਼ਾਨਾ ਇੱਕ ਅੱਧਾ ਐਕਸੀਡੈਂਟ, ਇੱਕ ਅੱਧਾ ਬੰਦਾ ਇੱਥੇ ਸਾਡੇ ਬਾਹਰ 'ਚ ਹੀ ਆ ਕੇ ਯਾਰ ਉੱਥੋਂ ਆਹ ਮਗਰ ਜਿਹੜੇ ਆਹ ਬਣੇ ਨਾ ਸ਼ਰਾਬ ਦੀ, ਜਿਹੜੇ ਆ ਬਣੇ ਨੇ ਯਾਰ ਆਹ KFC ਵਗੈਰਾ ਤੇ ਹੋਰ, ਉੱਥੋਂ ਲਿਆ ਕੇ ਕੀ ਕਰਨਗੇ, ਪੈਕ ਲਿਆਉਣਗੇ।
ਹੂੰ ਸ਼ਰਾਬ ਦੀ ਗੱਲ ਕਰਦਾ ਤੂੰ? ਹਾਂ। ਹੂੰ
ਹੋਰ ਕਿਤੇ ਟੋਲ ਤੇ ਪੁਲਿਸ ਖੜੀ ਹੁੰਦੀ ਹੈ, ਪਿੱਛੇ ਕੋਈ ਥਾਂ ਨਹੀਂ ਆਉਂਦਾ ਬਾਹਲਾ ਖੜਨ ਨੂੰ ਸਾਫ਼, ਇੱਥੇ ਆ ਕੇ ਖੜ ਜਾਂਦੇ ਆ ਹਨੇਰੇ 'ਚ, ਕਿਉਂ ਕਿਹੜਾ ਪਤਾ ਲੱਗਦਾ। ਇੱਥੇ ਆ ਕੇ ਖੜ ਕੇ ਉੱਤੇ ਸ਼ਰਾਬ ਦੀ ਬੋਤਲ ਧਰ ਲੈਂਦੇ ਆ ਨਾਲ, ਤੇ ਨਾਲ ਉਹ ਸਮਾਨ ਜਿਹਾ ਲਿਆਉਂਦੇ ਆ ਆਪਦਾ ਖਾਣ ਵਾਲਾ।
KFC ਵਾਲੀ। ਹਾਂ, ਬਾਬੇ
ਇਹ ਰੋਜ਼ ਦੀ ਗੱਲ ਹੈ, ਇਹ ਇੱਕ ਦਿਨ ਦੀ ਨਹੀਂ ਵੀ ਗੌਰਮੈਂਟ ਵੇਚੀ ਜਾਂਦੀ ਹੈ ਯਾਰ ਜ਼ਹਿਰ ਆਪਾਂ ਨੂੰ।
ਬਾਬੇ ਨੇ ਗੱਲ ਛੇੜ ਲਈ, ਆਪਾਂ ਮੈਂ ਵੀ ਆਪਾਂ ਇਸੇ ਦੀ ਹੁਣ ਗੱਲ ਕਰਦੇ ਹਾਂ।
ਹਾਂ ਹਾਂ
ਵੀ ਆਪਾਂ ਰੌਲਾ ਪਾਉਣੇ, ਚਿੱਟੇ ਨਾਲ ਨੌਜਵਾਨ ਮਰ ਰਿਹਾ, ਮਰ ਰਿਹਾ, ਮਰ ਰਿਹਾ, ਮਰ ਰਹੇ ਆ, ਮਰ ਰਿਹਾ, ਸ਼ਰਾਬ ਨਾਲ ਤੂੰ ਜ਼ਿਆਦੇ ਮਰ ਰਿਹਾ।
ਹਾਂ, ਸ਼ਰਾਬ ਨਾਲ ਉਦੋਂ ਬਾਹਲੇ ਮਰਦੇ ਆ। ਹਾਂ,
ਸ਼ਰਾਬ ਦੇ ਨਾਲ ਆਪਣੇ ਬਾਬਾ ਤੂੰ ਆਪਦੀ ਰਿਸ਼ਤੇਦਾਰੀ ਯਾਰਾਂ ਦੋਸਤਾਂ 'ਚ ਪਿੰਡ 'ਚ ਨਿਗਾਹ ਮਾਰ ਲੈ, ਕਿੰਨੇ ਘਰ ਸ਼ਰਾਬ ਨਾਲ ਪੱਟੇ ਗਏ, ਕਿੰਨੇ ਰੋਜ਼ ਐਕਸੀਡੈਂਟ ਸ਼ਰਾਬ ਨਾਲ ਹੁੰਦੇ ਆ।
ਪੱਟੇ ਗਏ। ਹਾਂ, ਇੱਕ ਵਾਰੀ ਕੱਸਤਾ ਸੀ।
ਸਰਕਾਰ ਨੇ ਇੱਕ ਵਾਰੀ ਕਹਿਤਾ ਸੀ ਵੀ ਪੈਲਸਾਂ ਮੂਹਰੇ ਖੜਾਂਗੇ ਅਸੀਂ।
ਹਾਂ, ਤੇ ਮੈਂ ਗਰੰਟੀ ਕਰਦਾ ਤੈਨੂੰ ਹੋਰ, ਜੇ ਸਰਕਾਰ 6 ਮਹੀਨੇ ਹੋਰ ਸਖਤੀ ਕਰ ਦਿੰਦੀ ਪੈਲਸਾਂ ਵਾਲੀ ਗੱਲ ਤੇ ਵੀ ਸ਼ਰਾਬ ਪੀਤੀ ਵਾਲਾ ਡਰਾਈਵ ਨਾ ਕਰੇ, ਪੈਲਸਾਂ ਚੋਂ ਵਿਆਹ ਹਟ ਜਾਂਦੇ।
ਹੂੰ ਹੂੰ ਲੋਕ ਘਰਾਂ 'ਚ ਵਿਆਹ ਕਰਨ ਲੱਗੇ ਨੇ, ਲੋਕ ਘਰਾਂ 'ਚ ਵਿਆਹ ਕਰਨ ਲੱਗੇ। ਸਹੀ ਗੱਲ ਆ।
ਹਾਂ,
ਥੋੜਾ ਇੱਕ ਵਾਰੀ ਇਹ ਸਰਕਾਰ ਇੱਕ ਵਾਰੀ ਲਾਗੂ ਜੇ ਕਰਕੇ ਫਿਰ ਪਿੱਛੇ ਹਟ ਜਾਂਦੀ ਆ।
ਪਿੱਛੇ ਖਿੱਚ ਲੈਂਦੀ ਹੈ ਪੈਰ ਯਾਰਾ।
ਸ਼ਰਾਬ ਬਾਈ ਬਾਬਾ, ਸ਼ਰਾਬ ਨਾਲ ਪਹਿਲਾਂ ਤਾਂ ਪਤਾ ਨਹੀਂ ਲੋਕ ਤਕੜੇ ਸੀ, ਲੋਕ ਝੱਲ ਜਾਂਦੇ ਸੀ ਜਾਂ ਸ਼ਰਾਬ ਚੰਗੀ ਸੀ।
ਹਾਂ,
ਹੁਣ ਲੋਕਾਂ ਤੋਂ ਸ਼ਰਾਬ ਨਹੀਂ ਝੱਲੀ ਜਾਂਦੀ। ਮੇਰਾ ਮਿੱਤਰ ਆ ਡਾਕਟਰ ਗਗਨਦੀਪ, ਅੱਜ ਵਗ ਜਾ ਉਹਦੇ ਕੋਲ, ਹੁਣ 20 ਮਰੀਜ਼ ਸ਼ਰਾਬ ਵਾਲੇ ਦਾਖਲ ਪਏ ਹੋਣਗੇ, 5 ਉਹਨਾਂ ਚੋਂ ਇਹੋ ਜਿਹੇ ਹੋਣਗੇ ਜਿਹੜੇ ਲਿਵਰ ਫੇਲ ਆ ਵੀ ਬਾਬਾ, ਜਿਨ੍ਹਾਂ ਨੂੰ ਜਵਾਬ ਹੀ ਦਿੱਤਾ ਉਹਨੇ ਵੀ ਸੇਵਾ, ਤੇ 50 ਬੰਦੇ ਉਹਦੀ OPD 'ਚ ਇਕੱਲੇ ਸ਼ਰਾਬ ਵਾਲੇ ਬੈਠੇ ਹੋਣਗੇ।
ਹੂੰ, ਹਾਂ ਹਾਂ, ਜਿਹੜੇ ਸੀਰੀਅਸ ਹੈ, ਸੀਰੀਅਸ ਖਤਮ ਖਤਮ ਹੈ। ਹਾਂ, ਬੈਠੇ ਹੋਣਗੇ, ਬੈਠੇ ਹੋਣਗੇ ਇੱਕ ਡਾਕਟਰ ਦੇ।
ਇੱਕ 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 ਡਾਕਟਰ ਦੀ ਬਠਿੰਡੇ 'ਚ ਹਾਲ ਕੇ 5-7 DM ਨੇ।
ਹਾਂ,
ਸ਼ਰਾਬ ਬਾਬਾ ਹੁਣ ਜੇ ਆਪਾਂ ਗੱਲ ਕਰੀਏ ਨਾ, ਆਪਾਂ ਵੱਡੇ ਬੰਦਿਆਂ ਦੀ ਗੱਲ ਕਰ ਲਈਏ, ਜਿਹੜੇ ਆਪਣੇ ਕਲਾਕਾਰ ਬੰਦੇ ਹੋਏ ਆ, ਉਹ ਜਿਹੜੇ ਸੈਲੀਬ੍ਰਿਟੀ ਮੰਨਦੇ, ਕਿੰਨੇ ਆਪਾਂ ਹੀਰੇ ਤੁਰ ਗਏ।
ਹੂੰ, ਹਾਂ ਹਾਂ, ਜਿਹੜੇ ਸੈਲੀਬ੍ਰਿਟੀ ਮੰਨਦੇ ਆ ਜਿਹਨਾਂ ਨੂੰ। ਹੂੰ ਹੂੰ
ਰਾਜ ਬਰਾੜ ਸ਼ਰਾਬ ਨਾਲ ਮਰਿਆ, ਬਿੰਦ ਰਖੀਆ ਸ਼ਰਾਬ ਜ਼ਿਆਦਾ ਪੀਣ ਕਾਰਨ ਮੌਤ ਹੋਈ, ਮੇਜਰ ਰਾਜਸਥਾਨੀ ਸ਼ਰਾਬ ਜ਼ਿਆਦਾ, ਦੀਦਾਰ ਸੰਧੂ ਚਲੋ ਬਿਮਾਰ ਹੋ ਕੇ ਉਹਨਾਂ ਦੀ ਡੈਥ ਹੋਈ, ਪਰ ਕਿਤੇ ਨਾ ਕਿਤੇ ਸ਼ਰਾਬ।
ਹੂੰ, ਹਾਂ, ਕੁਲਦੀਪ ਮਾਣਕ ਦਾ ਸਾਰਾ ਪਰਿਵਾਰ ਹੀ ਉੱਜੜ ਗਿਆ ਯਾਰ।
ਕੁਲਦੀਪ ਮਾਣਕ ਦਾ ਸਾਰਾ ਰਾਜ ਬਰਾੜ ਸ਼ਰਾਬ ਨਾਲ ਮਰਿਆ, ਬਿੰਦ ਰਖੀਆ ਸ਼ਰਾਬ ਜ਼ਿਆਦਾ ਪੀਣ ਕਾਰਨ ਮੌਤ ਹੋਈ, ਮੇਜਰ ਰਾਜਸਥਾਨੀ ਸ਼ਰਾਬ ਜ਼ਿਆਦਾ, ਦੀਦਾਰ ਸੰਧੂ ਚਲੋ ਬਿਮਾਰ ਹੋ ਕੇ ਉਹਨਾਂ ਦੀ ਡੈਥ ਹੋਈ, ਪਰ ਕਿਤੇ ਨਾ ਕਿਤੇ ਸ਼ਰਾਬ।
ਹੂੰ ਹੂੰ ਹੂੰ, ਹਾਂ, ਕੁਲਦੀਪ ਮਾਣਕ ਦਾ ਸਾਰਾ ਪਰਿਵਾਰ ਹੀ ਉੱਜੜ ਗਿਆ ਯਾਰ।
ਕੁਲਦੀਪ ਮਾਣਕ ਦਾ ਸਾਰਾ ਟੱਬਰ ਸ਼ਰਾਬ ਕਰ, ਪਹਿਲਾਂ ਕੁਲਦੀਪ ਮਾਣਕ ਵਿੱਚ ਦੀ ਛੱਡ ਕੇ ਸਰਸੇ ਵਾਲਾ ਪ੍ਰੇਮੀ ਵੀ ਬਣ ਗਿਆ ਸੀ, ਹਨਾ।
ਹਾਂ ਹਾਂ ਹਾਂ
ਇੱਕ ਕਲਾਕਾਰ ਇੱਕ ਗੀਤਕਾਰ ਉਹਦੇ ਨਾਲ, ਉਹਨਾਂ ਦੋਨਾਂ ਨੇ ਨਾਮ ਲੈ ਲਿਆ ਸੀ।
ਹਾਂ ਹਾਂ
ਪਰ ਜੇ ਕੁਲਦੀਪ ਮਾਣਕ ਘਰੇ ਖੁੱਲੀ ਪੀਂਦਾ ਸੀ, ਘਰੇ ਮਾਹੌਲ ਸੀਗਾ, ਸਾਡੇ ਆਪਦੇ ਬਹੁਤ ਘਰ ਸਾਡਾ ਨੁਕਸਾਨ ਕੀਤਾ ਪਰਸਨਲੀ ਸਾਡਾ ਸ਼ਰਾਬ ਨੇ, ਹਨਾ।
ਹਾਂ, ਮਗਰ ਜਵਾਕ ਹੋਇਆ। ਹਾਂ ਹਾਂ ਹਾਂ, ਕਰਿਆ, ਪਤਾ ਹੀ ਆ ਹੁਣ ਆਪਾਂ ਨੂੰ।
ਮੇਰਾ ਬਾਪੂ ਵੀ ਕਿਤੇ ਨਾ ਕਿਤੇ ਪੀਂਦਾ ਸੀ, ਹੋਰ ਆਸੇ ਪਾਸੇ।
ਹੂੰ
ਬਾਬਾ ਜਦੋਂ ਘਰੇ ਕੁਲਦੀਪ ਮਾਣਕ ਪੀਂਦਾ ਸੀ ਨਾ, ਉਸ ਤੋਂ ਬਾਅਦ ਮੁੰਡਾ ਲੱਗ ਗਿਆ ਉਹਦਾ, ਮੁੰਡਾ ਉਹਦਾ ਸਪੀਡ ਰਿਕਾਰਡ ਕੰਪਨੀ 'ਚ ਪੂਰੇ ਟੌਪ ਤੇ, ਜਦੋਂ ਲੱਖ ਲੱਖ 1.5-1.5 ਲੱਖ ਖਾੜੇ ਦਾ ਲੈਣ ਲੱਗ ਗਿਆ, ਠੀਕ ਹੈ, ਫੀਸ, ਹਾਂ ਹਾਂ, ਉਹ ਫੁੱਲ ਚੜਾਈ ਹੋ ਗਈ ਸੀ ਮੁੰਡੇ ਦੀ।
ਹੂੰ ਹੂੰ, ਟੌਪ ਤੇ, ਟੌਪ ਤੇ। ਹਾਂ ਹਾਂ, ਉਦੋਂ ਕਿਸੇ ਕਲਾਕਾਰ ਦੀ 1.5 ਲੱਖ ਫੀਸ ਨਹੀਂ ਸੀ ਗੁਰਦਾਸ ਮਾਨ ਤੇ ਇੱਕ ਦੋ ਹੋਰ ਕਲਾਕਾਰਾਂ ਨੂੰ ਛੱਡ ਕੇ। ਹੂੰ
ਤੇ ਮੈਂ ਇੱਕ ਇੰਟਰਵਿਊ ਸੁਣੀ, ਉਹਨਾਂ ਦੇ ਨਿੱਜੀ ਪਰਿਵਾਰ ਦਾ ਕੋਈ ਬੰਦਾ ਦੱਸ ਰਿਹਾ, ਕਹਿੰਦਾ ਵੀ ਉਹ ਸ਼ਰਾਬ ਪਹਿਲਾਂ ਥੋੜੀ ਪੀਣ ਲੱਗ, ਫਿਰ ਦਿਨ ਰਾਤ, ਕਹਿੰਦਾ ਤੜਕੇ 5 ਵਜੇ ਵੀ ਪੈਗ ਲਾ ਲੈਂਦਾ ਸੀ, ਸਾਰਾ ਦਿਨ ਪੀ ਜਾਣੀ, ਰਾਤ ਨੂੰ 12 ਵਜੇ ਵੀ ਬੋਤਲ ਲੈ ਕੇ ਉੱਪਰਲੇ ਤੀਜੀ ਮੰਜ਼ਿਲ ਤੇ ਚੜ੍ਹ ਜਾਂਦਾ ਸੀ।
ਹੂੰ, ਹਾਂ, ਫਿਰ ਬਾਹਲੀ ਦਿਨ ਰਾਤ ਪੀਣ ਲੱਗ ਗਿਆ। ਹਾਂ, ਹੂੰ, ਹਾਂ,
ਬਾਬਾ ਇੱਕ ਦਿਨ ਮੈਂ ਗੱਲ ਸੁਣੀ, ਉਹ ਕਹਿੰਦੇ ਵੀ ਜਦੋਂ ਐਂ ਜ਼ਿਆਦਾ ਸ਼ਰਾਬ ਪੀਣ ਲੱਗੇ ਦਿਨ ਰਾਤ ਇੱਕ, ਤੇ ਮਾਣਕ ਨੇ ਕੋਈ ਰਿਸ਼ਤੇਦਾਰ ਉਹਨਾਂ ਨੂੰ ਕਿਹਾ ਵੀ ਆਪਾਂ ਉਹਨੂੰ ਪੁੱਛੀਏ ਵੀ ਭਾਈ ਅੱਡ ਹੋਣ ਅੱਡ ਹੋ ਜਾ, ਵੀ ਤੂੰ ਅੰਦਰੋਂ ਨਹੀਂ ਨਿਕਲਦਾ, ਗੱਲ ਕੀ ਆ।
ਹੂੰ, ਹਾਂ, ਗੱਲ ਕੀ ਹੈ, ਅੱਡ ਹੋ ਜਾ।
ਭਾਈ ਉਹਦੀ ਲੜੋ ਲੜਾਈ ਰਹੀ। ਉਸ ਤੋਂ ਬਾਅਦ ਉਹਨੇ ਕੀ ਕਰਿਆ, ਆਪਦੇ ਕਿਸੇ ਮਿੱਤਰ ਤੋਂ ਨਾ ਕਹਿੰਦੇ ਗੋਲੀਆਂ ਮੰਗਾ ਲਈਆਂ, ਵੀ ਇੱਕ ਗੋਲੀ ਦੇ ਵਿੱਚ ਪਊਏ ਜਿੰਨਾ ਨਸ਼ਾ, ਹਾਂ ਕੋਈ ਇਦਾਂ ਦੀ ਗੋਲੀ ਮੰਗਾ ਲਈ।
ਆਹੋ, ਕੋਈ ਨਸ਼ੇ ਦੀ ਗੋਲੀ ਮੰਗਾ ਲਈ। ਹੂੰ
ਪਹਿਲਾਂ ਇੱਕ ਖਾ ਕੇ ਅੰਦਰ ਪਿਆ ਰਹਿੰਦਾ ਉਹ, ਫੇਰ ਉਹਦੇ ਬਾਪੂ ਨੇ ਇੱਕ ਦਿਨ ਵੀ ਤੂੰ ਬਾਹਰ ਨਹੀਂ ਨਿਕਲਦਾ, ਐਂ ਵੀ ਐਂ ਲੜੋ, ਉਹਦੇ ਬਾਪੂ ਨੇ ਥੱਪੜ ਮਾਰਿਆ, ਪਿਓ ਮਾਰ ਹੀ ਦਿੰਦੇ ਆ, ਉਹਨੇ ਥੱਪੜ ਮਾਰਿਆ ਤੇ ਉਸ ਤੋਂ ਬਾਅਦ ਸਾਰੀਆਂ ਗੋਲੀਆਂ ਜਿੰਨੀਆਂ ਕਹਿੰਦੇ ਸੀਸੀ ਦੇ ਵਿੱਚ ਸੀ, ਸਾਰੀਆਂ ਦਾ ਫੱਕਾ ਮਾਰ ਗਿਆ ਉਹਦਾ।
ਹੂੰ ਹੂੰ, ਮਾਰ ਹੀ ਦਿੰਦਾ ਪਿਆ ਉਹ। ਹਾਂ, ਇਕੱਠੀਆਂ ਹੀ ਖਾ ਗਿਆ। ਹਾ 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 ਹਾ,
ਤਾਂ ਹੀ ਉਹਦਾ ਦਿਮਾਗ ਆਉਣਾ ਏ। ਹੁਣ ਤਾਂ ਥੋੜ੍ਹਾ ਜਿਹਾ ਸੁਧਾਰ ਹੋਇਆ, ਚਲੋ ਆਪਾਂ ਅਰਦਾਸ ਕਰਦੇ ਬੰਦਾ ਠੀਕ ਹੋਵੇ।
ਹਾਂ, ਹੂੰ,
ਤੇ ਉਸ ਤੋਂ ਬਾਅਦ ਕਹਿੰਦੇ ਹਸਪਤਾਲ ਲੈ ਗਏ, ਹਸਪਤਾਲ ਵਾਲਿਆਂ ਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਿਆ ਇਹਨੂੰ ਰੋਗ ਕੀ ਆ। ਫਿਰ ਕਿਤੇ ਦਾ ਕਮਰਾ ਫਰੋਲਿਆ, ਪਤਾ ਲੱਗਿਆ ਵੀ ਇਹਨੇ ਆਹ ਖਾਧੀਆਂ, ਫਿਰ ਉਹਦਾ ਇਲਾਜ ਸ਼ੁਰੂ ਹੋਇਆ।
ਹੂੰ ਆ ਖਾਦੀਆਂ।
ਹੁਣ ਵੀ ਵਿਚਾਰਾ ਉਹਦਾ ਪਰਿਵਾਰ ਉੱਜਣ ਵਾਲੀ ਗੱਲ ਹੋ ਗਈ, ਇਹਦੇ ਘਰ ਵਾਲੀ ਤਲਾਕ ਹੋ ਗਿਆ, ਜਿੰਨੀ ਮਾਨਕ ਨੇ ਕਮਾਈ ਕਰੀ ਸੀ ਸਾਰੀ ਉਹ ਲੈ ਗਈ ਬਈ, ਉਹਦੇ ਘਰ ਵਾਲੀ ਲੈ ਗਈ।
ਉੱਜੜ ਗਿਆ। ਹਾਂ, ਸਭ ਉਹ ਲੱਗ ਗਈ ਯਾਰ। ਹਾਂ, ਅੱਛਾ।
ਉਹਨੇ ਦੱਸਿਆ ਇੰਟਰਵਿਊ 'ਚ, ਕਹਿੰਦਾ 50 ਤੋਲੇ ਸੋਨੇ ਦੇ ਉਹ ਟਾਈਮ 'ਚ ਤੇ 50 ਲੱਖ ਰੁਪਈਆ ਲੈ ਗਈ ਤੇ ਤਲਾਕ ਦੇ ਗਈ।
ਹੂੰ
ਤੇ ਇਹ ਇਕੱਲਾ ਹੁਣ ਵਿਚਾਰਾ ਐ ਨੂੰ ਸਾਂਭਣ ਵਾਲਾ ਕੋਈ ਨਹੀਂ। ਜੈਜੀ ਵੀ ਨੇ ਇਹਦਾ ਇਲਾਜ ਕਰਾਇਆ ਬਹੁਤ ਪਹਿਲਾਂ।
ਹੂੰ
ਇਹਦੇ ਘਰ ਵਾਲੀ, ਮਾਨਕ ਦੇ ਘਰ ਵਾਲੀ ਸਰਬਜੀਤ ਕੌਰ ਮਾਨਕ ਦੇ ਤਿੰਨ ਵਾਰੀ ਗੋਡੇ ਬਦਲਾਤੇ। ਮੇਰੀ ਮਾਂ ਦੇ ਵੀ ਕੇਸ ਹੋ ਗਿਆ ਜੀ, ਇੱਕ ਗੋਡਾ ਕੱਢਣਾ ਪੈ ਗਿਆ ਸੀ, ਦੁਬਾਰੇ ਪਵਾਇਆ, ਤੈਨੂੰ ਪਤਾ 4-5 ਲੱਖ ਰੁਪਈਆ ਲੱਗੇ।
ਹੂੰ ਹਾਂ ਹਾਂ, ਪਾਪਾ ਆਇਆ ਪਾਇਆ ਦੁਬਾਰੇ।
ਉਵੇਂ ਹੀ ਉਹਦੇ ਨਾਲ ਵਿਚਾਰੀ ਨਾਲ ਹੋਇਆ। ਅੱਜ ਉਹਨੂੰ ਸਾਂਭਣ ਤੇ ਵੀ ਕੋਈ ਬੁੱਢੀ ਰੱਖੀ ਹੋਈ ਕਿੰਨਾ।
ਹੂੰ
ਜਿਹੜੇ ਮੈਂ ਇਹਨਾਂ ਦੀ ਰਾਜ ਬਰਾੜ ਤੇ ਮੰਨ ਲਾ ਸਰਜੀਤ ਬਿੰਦਰ ਕੀ ਮੇਜਰ ਰਾਜਸਥਾਨੀ ਤੇ
ਇਹਨਾਂ ਦੇ ਤਾਂ ਘਰ ਦੇ ਮੰਨਦੇ ਆ ਵੀ ਸਾਡੇ ਸ਼ਰਾਬ ਨਾ ਮਰੇ ਆ।
ਇਹ ਉਹ ਉਹਨਾਂ ਦਾ ਨਾਮ ਲੈ ਰਹੇ ਆ ਜਿਨ੍ਹਾਂ ਦੇ ਘਰ ਦੇ ਨੇ ਇੰਟਰਵਿਊ ਕਦੇ ਨਾ ਕਦੇ ਦੱਸਿਆ।
ਹਾਂ
ਹੋਰ ਕਿੰਨੇ ਜਿਹੜੇ ਆਪਾਂ ਪਰਦਾ ਰੱਖ ਲੈਂਦੇ ਆ।
ਹਾਂ, ਜਿਹੜੇ ਅਨਨੋਨ ਪਰਦੇ ਚ ਆ ਯਾਰ।
ਤੇ ਮੇਰਾ ਕਹਿਣ ਦਾ ਮਤਲਬ ਹਾਂ ਗੱਡੀ, ਹਾਂ ਬਿਲਕੁਲ ਬਿਲਕੁਲ।
ਤੇਰਾ ਕਿੰਨੇ ਵਾਰੀ ਨੁਕਸਾਨ ਹੋਇਆ ਦੇਖ, ਉਦੋਂ ਆਪਾਂ ਪਿੱਛੇ ਜੇ ਗੱਡੀ ਵੱਜੀ, ਤੇਰੀ ਕਈ ਵਾਰੀ ਗੱਲ ਕਰੀ ਆ ਵੀ ਮਾਨਾ ਨਾ ਯਾਰ, ਹਨਾ।
ਕਿਤੇ ਨਾ ਕਿਤੇ ਹੁਣ ਮੇਰਾ ਪਾਪਾ ਵੀ ਸ਼ਰਾਬ ਜ਼ਿਆਦਾ ਪੀਂਦਾ ਸੀ, ਬੇਸ਼ੱਕ ਉਹਨੂੰ ਬ੍ਰੇਨ ਹੈਮਰੇਜ, ਕਿਤੇ ਨਾ ਕਿਤੇ ਸ਼ਰਾਬ ਕਾਰਨ ਰਹੀ।
ਹਾਂ ਹਾਂ ਹਾਂ, ਉਹਦਾ ਕਾਰਨ ਆ ਯਾਰ।
ਤੇ ਸਾਡੇ ਆਸੇ-ਪਾਸੇ ਰਿਸ਼ਤੇਦਾਰੀਆਂ ਚ ਆਂਢ ਗੁਆਂਢ 'ਚ ਕਿੰਨੇ ਆ, ਤੁਸੀਂ ਵੀ ਨਿਗਾਹ ਮਾਰ ਲਓ, ਸ਼ਰਾਬ ਬਹੁਤ ਜ਼ਿਆਦਾ ਨੁਕਸਾਨ ਕਰੇ।
ਹੂੰ ਹਾਂ, ਉਹ ਹੁੰਦੀ ਆ, ਹੁੰਦੀ ਆ
ਕੋਈ ਇਸ ਵਿਸ਼ੇ ਤੇ ਗੱਲ ਹੀ ਨਹੀਂ ਕਰ ਰਿਹਾ, ਸ਼ਰੇਆਮ ਮਿਲ ਰਹੀ ਆ।
ਯਾਰ। ਮੈਂ ਤੈਨੂੰ ਦੱਸਦਾ ਗੱਲ, ਹੁਣ ਆਪਣਾ ਗੁੜ ਦਾ ਕੰਮ ਆ, ਵਿੱਚ ਬੰਦੇ ਕਹਿੰਦੇ ਆ ਘਰ ਦੀ ਕੱਢ ਲਈ, ਆਪਦਾ ਗੁੜ ਪਾ ਲਿਆ।
ਹੂੰ ਹੂੰ ਹਾਂ,
ਉਹ ਗੁੜ ਮੁੱਲ ਕਿਹਦੇ ਕੋਲੇ? ਆਪਦਾ ਆਪਦਾ ਤਾਂ ਕਿਸੇ ਕੋਲੇ ਖਾਣ ਨੂੰ ਨਹੀਂ ਲੈਂਦੇ, ਤਾਂ ਆਪਾਂ ਆਪਦਾ ਹੀ ਮੁੱਲ ਆ।
ਨਹੀਂ ਹੈਗਾ। ਇਹ ਬਰਫੀ ਵਾਲਾ ਗੁੜ ਲੈਂਦੇ ਆ।
ਤੇ ਬਰਫੀ ਵਾਲਾ ਗੁੜ ਬਾਈ ਜੀ ਸਾਰਾ ਕੈਮੀਕਲ ਜਿੰਨਾ ਖੰਡ ਨੂੰ ਸੋਧਣ ਵਾਸਤੇ ਲੱਗਦਾ ਸਾਰਾ, ਉਹ ਜਦੋਂ ਲੈਂਦਾ ਬਰਫੀ ਵਾਲਾ ਗੁੜ ਬਣਦਾ ਉਹਦਾ, ਤੇ ਸੀਰਾ ਸੂਰਾ ਪਾ ਕੇ ਗੰਦ, ਸਾਰਾ ਗੰਦ ਪਾ ਕੇ ਇਕੱਠਾ ਕਰਕੇ ਬਣਾਉਂਦਾ ਇਹਨੂੰ, ਤਾਂ ਹੀ ਵਾਲੇ ਮਾਰਦੀ ਐ।
ਹੂੰ ਹੂੰ ਨਾ ਸਾਰਾ ਗੰਦ ਬਿੱਲ ਇਕੱਠਾ ਕਰਕੇ ਤਾਂ ਹੀ ਵਾਲੇ ਮਾਰਦੀ ਆ। ਤੇ ਆ ਦੂਜੇ ਗੁੜ ਦੀ ਨਹੀਂ ਮਾਰਦੀ।
ਆਮ ਗੁੜ ਦਾ ਵਾਲਾ ਨਹੀਂ ਵੱਜਦਾ।
ਤੇ ਬਾਬਾ ਗਗਨਦੀਪ ਦਾ ਡਾਕਟਰ ਦੱਸਦਾ ਹੁੰਦਾ ਵੀ ਜਿਹੜੀ ਜੇ ਤੁਸੀਂ ਪੀਣੀ ਆ, ਕੋਈ ਬੰਦਾ ਨਹੀਂ ਸਾਰਦਾ, ਘੱਟੋ ਘੱਟ 1000 ਰੁਪਏ ਵਾਲੀ ਬੋਤਲ ਦੇ ਤੁਸੀਂ 2-3 ਪੈਗ ਲਾ ਸਕਦੇ ਹੋ।
ਹੂੰ ਹੂੰ
ਤੇ ਜਿਹੜੀ ਘਰ ਦੀ ਇਹਦੀ ਤਾਂ ਕੋਈ ਡੋਜ਼ ਹੀ ਨਹੀਂ, ਇਹਦੇ ਨਾਲ ਬੰਦੇ ਨੇ ਮਰਨਾ ਹੀ ਮਰਨਾ। ਕਈ ਬੰਦੇ ਸਾਡੇ ਹੁਣ ਪਤਾ ਕੀ ਹੈ, ਘਰ ਦੇ 2-3 ਪੈਗ ਲਾਉਂਦੇ, ਸਾਰਾ ਦਿਨ ਖੇਤਾਂ 'ਚ ਕੰਮ ਕਰਦੇ, ਨਾਲ ਕੰਮ ਵੀ ਕਰਦੇ, ਲੱਸੀ ਦਹੀਂ ਖੁਰਾਕ ਖਾ ਕੇ ਚੱਲੀ ਜਾਂਦਾ ਸਿਸਟਮ।
ਹਾਂ, ਚੱਲ ਯਾਰ ਯਾਰ ਇਹ ਚੀਜ਼ ਨੇ ਕਈ ਤੋਂ ਕੋਈ ਨਹੀਂ ਬਚਿਆ।
ਹੌਲੀ ਹੌਲੀ ਉਹ ਵੀ ਵੱਧ ਜਾਂਦੇ ਆ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਢਾਹ ਲੈਂਦੀ ਆ। ਹੂੰ ਸ਼ਰਾਬ
ਬਾਕੀ ਕੰਮ ਵਾਲਾ ਬੰਦਾ ਯਾਰ ਜਿਹੜਾ ਹਾਰਡ ਵਰਕ ਕਰਦਾ, ਉਹਨੂੰ ਮਾੜਾ ਮੋਟਾ ਹੈਗਾ, ਚੱਲ ਖੁਰਾਕ ਲੱਗਦੀ ਐ, ਪਰ ਗੱਲ ਇਹ ਹੈ ਵੀ ਜ਼ਹਿਰ ਤਾਂ ਜ਼ਹਿਰ ਹੀ ਹੈ ਯਾਰ।
ਜ਼ਹਿਰ ਹੀ ਆ ਬਾਬਾ। ਐਕਸੀਡੈਂਟ ਦੇ ਵਿੱਚ ਹੁਣ ਇੱਕ ਬੰਦਾ ਸ਼ਰਾਬੀ ਵੱਡੀ ਗੱਡੀ 'ਚ ਬੈਠਾ, ਮੂਹਰੇ ਮੋਟਰਸਾਈਕਲ ਨੂੰ ਲੱਤ ਅੜਤਾ, ਉਹਦਾ ਕੀ ਕਸੂਰ ਸੀ?
ਹਾਂ, ਕੀ ਕਸੂਰ ਸੀ
ਆਖਰ ਨੂੰ ਘਰ ਪੱਟਿਆ ਸ਼ਰਾਬ ਨੇ, ਸ਼ਰੇਆਮ ਠੇਕਿਆਂ ਤੇ ਮਿਲੀ ਆ।
ਯਾਰ? ਘੱਟੋ ਘੱਟ ਹੁਣ ਟ੍ਰੈਫਿਕ ਕਿੰਨੇ, ਸੁਪਰੀਮ ਕੋਰਟ ਨੇ ਵੀ ਰੌਲਾ ਪਾ ਪਾ ਹੰਬ ਗਈ ਸੁਪਰੀਮ ਕੋਰਟ ਵੀ ਤੁਸੀਂ ਹਾਈਵੇ ਤੇ ਠੇਕੇ ਨਾ ਖੋਲੋ।
ਹੂੰ ਹੂੰ ਹਾਂ, ਆਪਣੇ ਧੁਰ ਦੀ ਧੁਰ ਹੈ, ਚੰਡੀਗੜ੍ਹ ਤੋਂ ਲੈ ਕੇ ਬਠਿੰਡੇ ਤੱਕ।
ਆ ਬੇਗੇ ਖੁੱਲਿਆ ਪਿਆ, ਜਮਾ ਹਾਈਵੇ ਤੇ ਆ, ਲਹਿਰੇ ਖੁੱਲਿਆ ਪਿਆ, ਚੰਡੀਗੜ੍ਹ ਤੋਂ ਲੈ ਕੇ ਸਾਰੇ ਠੇਕੇ ਆ।
ਹਾਂ
ਕਿੰਨੇ ਕਿੰਨੇ ਬੰਦੇ ਉੱਥੇ। ਆਪਾਂ ਨਹੀਂ ਕਹਿੰਦੇ ਵੀ ਠੇਕੇ ਪਿੱਛੇ ਖੋਲੋ ਜਾਂ ਮੂਹਰੇ ਖੋਲੋ, ਪਰ ਯਾਰ ਗੌਰਮੈਂਟ ਆਪ ਪਰੋਸੀ ਜਾਂਦੀ ਹੈ ਤੁਹਾਨੂੰ।
ਬਾਬਾ, ਇਹ ਚੀਜ਼ ਨਾ ਤੈਨੂੰ ਦੱਸਦਾ, ਵਿੱਚ ਬੰਦੇ ਕਹਿਣਗੇ ਕੀ ਫਰਕ ਪਊਗਾ ਹਾਈ ਵੇ ਤੇ ਠੇਕਾ ਨਾ ਹੋਵੇ, ਇਹ ਚੀਜ਼ ਨਾਲ ਫਰਕ ਪਿਆ।
ਹਾਂ ਹਾਂ, ਬਹੁਤ ਫਰਕ ਪਊਗਾ।
ਅਸੀਂ ਆਪ ਇੱਕ ਦੋ ਵਾਰੀ ਦੇਖਿਆ ਵੀ ਸ਼ਾਮ ਹੋ ਗਈ, ਆਪਾਂ ਬਾਹਰ ਜਾਂਦੇ ਆ, ਬਾਹਰ ਕਿਤੇ ਗਏ ਵੇ ਆਊਟ ਆਫ ਆਪਣੇ ਪੰਜਾਬ ਤੋਂ,
ਹਾਂ ਹਾਂ ਹਾਂ, ਤੂੰ ਜੰਮੂ ਕਸ਼ਮੀਰ ਗਿਆ ਸੀ, ਫਿਰ ਉੱਥੋਂ ਆਪਾਂ ਕਈ ਵਾਰੀ ਗੱਲ ਕਰੀ ਐ, ਜਿੱਥੇ ਸ਼ਰਾਬ ਮਿਲਦੀ ਨਹੀਂ ਆਪੇ ਸਾਰਿਆ।
ਹਾਂ ਮਿਲਦੀ ਨਹੀਂ। ਸਾਡੇ ਨਾਲ ਦੇ ਬੰਦੇ ਵਿੱਚ ਅਸੀਂ ਪੰਜ ਬੰਦੇ, ਦੋ ਪੀਣ ਵਾਲੇ, ਤਿੰਨ ਨਾਲ ਵਾਲੇ, ਹਾਈਵੇ ਤੇ ਠੇਕਾ ਨਾ ਤੇ ਮਿਲੀ ਨਹੀਂ ਭਾਈ ਇੰਨੇ, ਕਹਿੰਦੇ ਦੂਜੇ ਕਹਿੰਦੇ ਭੁੱਖ ਲੱਗੀ ਰੋਟੀ ਖਾ ਲਓ, ਖਾ ਲਈ।
ਹਾਂ ਹਾਂ, ਹਾਂ, ਮਿਲੀ ਨਹੀਂ, ਖਾ ਲਈ।
ਇਹ ਵੀ ਹੋ ਜਾਂਦਾ ਹਾਈਵੇ ਤੋਂ ਠੇਕੇ ਦਾ ਇਹ ਫਾਇਦਾ, ਬਾਹਰਲੇ ਆਪਾਂ ਨੂੰ ਦੂਰ ਜਾ ਕੇ ਇੱਥੇ ਤਾਂ ਆਪਾਂ ਨੂੰ ਪਤਾ ਵੀ ਪਿੱਛੇ ਆਟਮਾ ਉੱਥੋਂ ਲੈ ਲੂ, ਹਾਈਵੇ ਤੋਂ ਆਪਾਂ ਨੂੰ ਪਤਾ ਹੀ ਨਹੀਂ ਆਸੇ ਪਾਸੇ ਕੀ ਹੁੰਦਾ ਹਨਾ, ਉੱਥੇ ਇਹ ਚੀਜ਼ ਦਾ ਫਰਕ ਪੈਂਦਾ।
ਹਾਂ ਹਾਂ,
ਤਾਂ ਕਰਕੇ ਆਪਦੀ ਸੇਲ ਨਾ ਘਟੇ, ਤਾਂ ਕਰਕੇ ਹਾਈਵੇ ਤੋਂ ਪਾਸੇ ਨਹੀਂ ਕਰ ਰਹੇ।
ਫਰਕ ਪੈਂਦਾ ਬਾਈ, ਪੈਂਦਾ। ਹਾਂ ਹਾਂ,
ਸ਼ਰਾਬ ਬਾਈ ਬਹੁਤ ਜ਼ਿਆਦਾ ਨੁਕਸਾਨ ਕਰੇ। ਤੁਸੀਂ ਆਪਦੀ ਜਿੰਨੇ ਬੰਦੇ ਦੇਖਦੇ ਰਿਸ਼ਤੇਦਾਰੀ 'ਚ, ਯਾਰੀ ਦੋਸਤੀ ਜਿੰਨੇ, ਹਾਂ।
ਨਿਗਾਹ ਮਾਰ ਲਿਓ ਯਾਰ, ਆਪਦੇ ਘਰ ਤੋਂ ਹੀ ਲੈ ਕੇ ਮਾਰ ਲਿਓ।
ਬਾਕੀ ਮੇਰੀ ਗੱਲ ਸੁਣੋ, ਆਪਾਂ ਜਿਹੜੇ ਕਲਾਕਾਰਾਂ ਦੇ ਨਾਂ ਲਏ ਸੀ, ਪੀਂਦੇ ਸੀ, ਉਹ ਵਿਚਾਰੇ ਮਰ ਗਏ।
ਹਾਂ, ਮਰ ਗਏ।
ਉਹਨਾਂ ਦਾ ਉਦੋਂ ਪਹਿਲਾਂ ਦਾ ਗਾਉਣ ਵਾਲਾ ਉੱਠਿਆ ਮੁਹੰਮਦ ਸਦੀਕ,
ਹਾਂ, 90 ਸਾਲਾਂ ਦਾ ਹੋਇਆ ਪਿਆ।
ਉਹ ਮੈਨੂੰ ਲੱਗਦਾ 75 78 ਦਾ, ਕਹਿੰਦਾ ਮੈਂ ਪੀਕ ਤੇ ਸੀ ਉਦੋਂ 78 78 ਤੇ 90 ਦੇ ਲਗਭਗ ਹੋਊਗਾ।
ਹਾਂ ਹਾਂ, ਹੋਊ ਯਾਰ, ਘੱਟੋ ਘੱਟ ਹੋਊਗਾ।
ਅੱਜ ਉਹਦੇ 'ਚ ਮੇਰੇ ਜਿੰਨੀ ਫੁਰਤੀ, ਮੇਰੇ ਜਿੰਨਾ ਭੱਜ ਲੂ।
ਹਾਂ ਹਾਂ ਹਾਂ, ਪੀਂਦਾ ਨਹੀਂ।
ਕਿਉਂ ਬਾਈ? ਉਹ ਸ਼ਰਾਬ ਨਹੀਂ ਸੀ ਪੀਂਦਾ। ਇਹ ਚੀਜ਼ ਤੇ ਧਿਆਨ ਮਾਰਿਓ। ਜਿਹੜੇ ਉਹਦੇ ਹਮ ਉਹ ਚਮਕੀਲਾ ਵੀ ਚੱਲ ਉਹਦੀ ਮੌਤ ਤਾਂ ਬੇਸ਼ੱਕ ਦੂਜੇ ਲੋਟੇ, ਪਰ ਕਦੇ ਨਾ ਕਦੇ ਪੈਗ ਲਾਉਣ ਦਾ ਸ਼ੌਕੀਨ।
ਹਾਂ ਹਾਂ ਹਾਂ, ਕਰਦੇ ਕਰਦਾ।
ਪੈਗ ਬਾਈ ਬੰਦੇ ਦਾ ਨੁਕਸਾਨ ਕਰਦਾ, ਬੰਦੇ ਦਾ ਦਿਮਾਗ ਘਟਦਾ, ਬੰਦਾ ਤੜਕੇ ਅੱਧਾ ਦਿਨ ਤੱਕ ਸਟਾਰਟ ਨਹੀਂ ਹੁੰਦਾ ਹੈ, ਤੇ ਜੇ ਤੁਸੀਂ ਡਰਾਈਵਿੰਗ ਕਰੋਗੇ ਤਾਂ ਵੀ ਨੁਕਸਾਨ, ਘਰੇ ਵੀ ਕਲੇਸ਼,
ਹਾਂ, ਹੁਣ ਤਾਂ ਯਾਰ ਹੋਰ ਕੰਮ ਚੱਲ ਪਿਆ। ਹੁਣ ਤਾਂ ਜਿਹੜਾ ਬੰਦਾ ਆਥਣੇ ਦਾਰੂ ਪੀਂਦਾ, ਤੜਕੇ ਕੁਛ ਹੋਰ ਖਾਣ ਨੂੰ ਚਾਹੀਦਾ, ਉਹ ਫੇਰ ਚੱਲਦਾ। ਲੈ,
ਚੱਲੀ ਨਹੀਂ ਜਾਂਦੀ, ਚੱਲੀ ਨਹੀਂ ਜਾਂਦੀ। ਮੈਂ ਉਹੀ ਕਹਿਣਾ, ਤੁਸੀਂ ਬਾਬਾ ਤੁਸੀਂ ਆਪਦੇ ਰਿਸ਼ਤੇਦਾਰ ਵਿਆਹ ਸ਼ਾਦੀ ਕਦੇ ਇਕੱਠੇ ਹੋਵੋ, ਜਿਹੜੇ ਬੰਦੇ ਵਿਆਹ 'ਚ ਪੈਗ ਲਾ ਲੈਂਦੇ ਆ ਬੇਸ਼ੱਕ ਹੁਣ ਤੜਕੇ ਉੱਠਣ ਚ ਨੇ, ਜਾਂ ਕਹਿਣਗੇ ਕਾਰਡ ਲਵਾ ਜਾਂ ਫੀਮ ਖਵਾ, ਫੇਰ ਉੱਠਾਂਗੇ, ਫੇਰ ਬਰਾਤ ਤੁਰਾਂਗੇ।
ਅੰਦਰ ਸਰੀਰ 'ਚ ਜਾਨ ਹੈ ਨਹੀਂ। ਹਾਂ, ਤੜਕੇ ਬਾਈ ਉੱਠਣ 'ਚ ਹੀ ਨਹੀਂ ਆਉਂਦੇ ਉਹ ਬੰਦੇ। ਹਾਂ ਹਾਂ ਹਾਂ, ਕੋਈ ਕਹੂ ਮੈਨੂੰ ਗੋਲੀ ਦੇ ਦੇ, ਕੋਈ ਕਹੂ ਮੈਨੂੰ ਕੌਮਣ ਦੇ ਦੇ।
ਦਾਰੂ ਪਤਾ ਨਹੀਂ
ਹੈਂ, ਹਾਂ ਹਾਂ,
ਤਾਂ ਜਿਹੜੀ ਦਾਰੂ ਬਣਾਉਂਦਾ ਉਹਦੇ 'ਚ ਹੀ ਜੂਰੇ ਯਾਰ ਕੋਈ ਜ਼ਿਆਦੇ ਪਾਉਣ ਲੱਗ ਗਏ, ਪਤਾ ਨਹੀਂ ਫੇਰ ਬੰਦਿਆਂ ਤੋਂ ਨਹੀਂ ਝੱਲੀ ਜਾਂਦੀ। ਮੈਂ
ਯਾਰ ਹੁਣ ਤੈਨੂੰ 200-250 ਰੁਪਏ 'ਚ ਯਾਰ ਭੈਣ ਚੰਗੀ ਪਾਣੀ ਦੀ ਬੋਤਲ 100 ਰੁਪਏ ਦੀ ਹੈ ਹੁਣ ਜੇ ਚੰਗੀ ਲੈਣੀ ਹੈ, ਤੇ 200-250 200 'ਚ ਤੁਹਾਨੂੰ ਕੀ ਕੋਈ ਦਾਰੂ ਬਣਾ ਕੇ ਦੇ ਦੂ?
ਬਿਲਕੁਲ ਹਾਂ,
ਯੂਰੀਆ ਦੀ ਬਣਾਈ ਜਾਂਦੇ ਆ ਯਾਰ, ਉਹ ਕਿਹੜਾ ਅਨਾਜ ਪਾਉਂਦੇ ਆ? ਹੈ ਹਿੰਦੁਸਤਾਨ, ਇੱਥੇ ਕੌਣ ਪੁੱਛਦਾ ਕਿਸੇ ਨੂੰ ਯਾਰ?
ਸਭ ਤੋਂ ਵੱਧ ਨੁਕਸਾਨ ਦਾਰੂ ਕਰ ਰਹੀ ਹੈ, ਘਰਾਂ 'ਚ ਕਲੇਸ਼ ਪੈ ਰਿਹਾ, ਬੱਚੇ ਵਿਗੜ ਰਹੇ ਆ।
ਹਾਂ ਹਾਂ,
ਜੇ ਹੁਣ ਪਿਓ ਹੀ ਡੱਕ ਕੇ ਵਗ ਗਿਆ, ਬੱਚੇ ਬਾਈ ਵਿਗੜਨਗੇ।
ਅਸਲ 'ਚ ਯਾਰ ਮਾਨਾ ਪੰਜਾਬ ਨੂੰ ਤਾਂ ਕਈ ਵਾਰੀ ਨਾ ਦੇਖ ਕੇ ਆ ਜੀ ਕਰਦਾ ਵੀ ਆ ਜੰਜਾਲ ਛੱਡ ਗਏ ਯਾਰ, ਇਹਨੂੰ ਬਚਾਈਏ। ਜਦੋਂ ਆਪਣੇ ਕੋਲੇ ਧਰਤੀ ਨਾ ਰਹੀ ਯਾਰ, ਆਪਾਂ ਕੀ ਪਾਣੀ ਕਰਨੇ ਆ, ਜਾਂ ਬੰਦੇ ਨਾ ਰਹੇ, ਜਾਂ ਆਪਣੇ ਪੀਣ ਵਾਲੇ ਨਾ ਰਹੇ, ਹੈ ਵੀ ਨਸ਼ੇ ਨੇ ਗਿਰਫ 'ਚ ਲੈ ਲਿਆ, ਮਾਫੀਆ ਨੇ ਗਿਰਫ 'ਚ ਲੈ ਲਿਆ, ਚਾਰੇ ਪਾਸਿਓਂ ਜਾਕੜੀ ਤੁਰੇ ਆਉਂਦੇ ਆ ਯਾਰ ਇਹ ਲੋਕ।
ਪੀਣ ਵਾਲੀ ਨਾ ਰਹੇ। ਆਪਾਂ
ਆਪਾਂ ਨੂੰ ਜਾਗਣਾ ਪਊ ਮਾਨਾ, ਕਿੱਦੇ ਮਰਜੀ ਜਾਗ ਪਈਏ।
ਬਿਲਕੁਲ, ਆਪਾਂ ਬਾਬਾ ਚਿੱਟਾ ਵੇਚਣ ਵਾਲਿਆਂ ਨੂੰ ਦੋਸ਼ ਦੇਈ ਜਾਂਦੇ ਵੀ ਤੇਰਾ ਬੇੜਾ ਬਹਿ ਜੇ, ਠੀਕ ਆ ਉਹ ਬਹਿ ਜੇ, ਪਰ ਜਿਹੜੀ ਸ਼ਰਾਬ ਸਾਨੂੰ ਥਾਂ ਥਾਂ ਤੇ ਠੇਕੇ ਤੇ ਪਰੋਸੀ ਜਾ ਰਹੀ ਹੈ, ਕਹਿੰਦੇ ਰੈਵਨਿਊ ਆਉਂਦਾ, ਕਮਾਈ ਆਉਂਦੀ ਹੈ।
ਹਾਂ ਹਾਂ, ਨਾ, ਹਾਂ ਹਾਂ
ਯਾਰ ਜ਼ਰੂਰੀ ਹੈ ਵੀ ਲੋਕਾਂ ਨੂੰ ਮਾਰ ਕੇ ਕਮਾਈ ਲੈਣੀ ਹੈ ਤੁਸੀਂ?
ਯਾਰ ਹੋਰ ਗੱਲ ਦੇਖ ਲੈ ਗੌਰਮੈਂਟ ਦਾ। ਹੁਣ ਬੰਦਾ ਇੱਕ ਲਾਇਸੈਂਸ ਦੀ ਗੱਲ ਕਰੀ ਜਾਂਦੇ ਸੀ ਤੇ ਮੇਰੇ ਨਾਲ ਗੱਲੀ ਪੈ ਗਿਆ ਲਾਇਸੈਂਸ ਹੈ। ਉਹ ਗੱਲਾਂ ਜਦੋਂ ਗੱਲਾਂ ਕਰਦੇ ਕਰਦੇ ਐ ਗੱਲ ਆ ਕਿ ਫੀਮ ਪੋਸਤ ਵਾਲੇ ਦਾ ਨਿਊ ਨਹੀਂ ਹੁੰਦਾ, ਦਾਰੂ ਵਾਲੇ ਦਾ ਨਿਊ ਹੁੰਦਾ। ਲੈ ਸਿਆਪਾ, ਵੀ ਦਾਰੂ ਵਾਲਾ ਹੀ ਮਾਰੂ ਕਿਸੇ ਦੇ ਤਿੱਗ 'ਚ
ਹਾਂ, ਫੀਮ ਪੋਸਤ ਵਾਲਾ ਨਹੀਂ ਮਾਰੂ।
ਯਾਰ, ਉਹਨੇ ਕੀ ਮਾਰਨਾ ਹੈ?
ਜਿਹੜਾ ਡੋਪ ਟੈਸਟ ਕਰਦੇ ਆ, ਫੀਮ ਪੋਸਤ ਵਾਲੇ ਦਾ ਹੁੰਦਾ ਨਹੀਂ।
ਹਾਂ ਹਾਂ, ਲੈ ਉਹਦਾ ਲਾਇਸੈਂਸ ਨਹੀਂ ਬਣਦਾ, ਦਾਰੂ ਭਾਵੇਂ ਬੋਤਲ ਪੀ ਕੇ ਵਗ ਜਾ, ਕਹਿੰਦੇ ਤਾਂ ਵੀ ਬਣਾ ਦਿਆਂਗੇ ਤੇਰਾ।
ਹਾਂ, ਆਈਂ ਸੁਣਦੇ ਆ, ਆਈਂ ਸੁਣਦੇ ਆ। ਹਾਂ, ਪਰ ਕਿਤੇ ਨਾ ਕਿਤੇ ਦਾਰੂ ਉਹੀ ਗੱਲ ਦੁਬਾਰੇ, ਜਿਵੇਂ ਆਪਾਂ ਨਾਂ ਲਏ ਆ, ਕਿੰਨੇ ਆਪਾਂ ਹੀਰੇ ਗਵਾਲੇ, ਹੀਰੇ ਕਲਾਕਾਰ ਸੀ, ਤੇ ਕਿੰਨੇ ਹੀਰਾ ਕਲਾਕਾਰ ਬੇਸ਼ੱਕ ਉਹ ਜਿਉਂਦੇ ਆ, ਦਾਰੂ ਨੇ ਢਾਲੇ, ਉਹਨਾਂ ਨੇ ਕਿੰਨੇ ਹਿੱਟ ਗਾਣੇ ਦੇਣੇ ਸੀ ਤੇ ਉਹ ਉਸ ਕੰਮ ਤੋਂ ਬਹਿ ਗਏ,
ਹੈ। ਹੂੰ ਹਾਂ, ਟਾਲੇ ਟਾਲੇ ਟਾਲੇ। ਯਾਰ ਕਿੰਨੇ ਬੰਦਿਆਂ ਦੀ ਹਾਦਸਿਆਂ 'ਚ ਮੌਤ ਹੋ ਗਈ। ਚਲੋ ਹਾਦਸੇ ਊਂ ਵੀ ਹੁੰਦੇ ਆ, ਆਪਾਂ ਨਹੀਂ ਕਹਿੰਦੇ ਵੀ ਇਕੱਲੇ ਦਾਰੂ ਵਾਲਿਆਂ ਦੀ ਹੁੰਦੇ ਆ, ਸੋਫੀਆਂ ਤੋਂ ਵੀ ਹੋ ਜਾਂਦੇ ਆ, ਪਰ 99% ਹਾਦਸੇ ਇਸ ਕਰਕੇ ਹੁੰਦੇ ਆ।
ਮੌਤ ਹੋ ਗਈ। ਹਾਂ, ਸੋਫੀਆਂ ਦੇ ਵੀ ਹੋ ਜਾਂਦੇ ਆ, ਹੁੰਦੇ ਆ ਬਿਲਕੁਲ।
ਹਾਂ
ਹੁਣ ਮੂਹਰੇ ਜਾਂਦਾ, ਜਿਵੇਂ ਪਹਿਲਾਂ ਗੱਲ ਕਰਕੇ ਹਟੇ, ਉਹਦਾ ਕੀ ਕਸੂਰ ਆ, ਉਹਨੂੰ ਸ਼ਰਾਬ ਨੇ ਚਲਾ ਜਾਂ ਸ਼ਰਾਬ ਨੇ ਆਪ ਗੱਡੀ ਮਾਰ ਲਈ।
ਹਾਂ, ਕੀ ਕਸੂਰ ਹੋਣਾ। ਹਾਂ
ਨਿੱਤ ਵੱਡੇ ਰੋਡ ਹੈ ਇਹ ਤੇ, ਕੋਈ ਮੰਨ ਲਓ ਚੰਡੀਗੜ੍ਹ ਜਾਂ ਉੱਥੇ ਮੂੰਹ ਜਿਹੇ ਤੇ ਲਾਉਂਦੇ ਆ, ਆਪਣੇ ਵੀ ਥਾਂ ਥਾਂ ਉਹ ਹੋਣਾ ਚਾਹੀਦਾ ਹਨਾ, ਮਾੜੇ ਇਹ ਤੇ ਟਾਈਟ ਹੋਣਾ ਚਾਹੀਦਾ।
ਹਾਂ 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 ਹਾਂ, ਸਰਕਾਰ ਦੇ ਤਾਂ ਬਈ ਯਾਰ ਪੈਲਸਾਂ ਵਾਲੇ ਮੈਂ ਗਰੰਟੀ ਕਰਦਾ, ਜਦੋਂ ਆਹ ਗੌਰਮੈਂਟ ਨੇ ਲਾ ਕਰਿਆ ਸੀ, ਇਹ ਪਿੱਟੇ ਹੋਣਗੇ ਜਾ ਕੇ ਵੀ ਅਸੀਂ ਕਰੋੜਾਂ ਲਾਈ ਬੈਠੇ, ਅਸੀਂ ਮਰ ਜਾਂਗੇ।
ਜੇ ਟਾਈਟ ਕਰਨਗੇ ਫਿਰ ਸ਼ਰਾਬ ਨਹੀਂ ਵਿਕਣੀ। ਫੰਡ ਵੀ ਦਿੰਦੇ ਅਗਲੇ ਵੀ ਭਾਈ ਸਾਡਾ ਕੰਮ ਖੜੂ।
ਫੰਡ ਵੀ ਦਿੰਦੇ ਆ, ਪਰ ਕੋਈ ਮਰਦਾ ਮਰੇ ਯਾਰ, ਨਾ ਤਾਂ ਕੁਛ ਸਰਕਾਰ ਨੂੰ ਹੈ, ਨਾ ਭਰਾਵਾ ਵੱਡੇ ਪੂੰਜੀਪਤੀਆਂ ਨੂੰ ਹੈ। ਹੈਂ, ਹਾਲਾਂਕਿ ਪੂੰਜੀਪਤੀਆਂ ਦੇ ਵੱਡੇ ਵੱਡਿਆਂ ਦੇ ਮੈਂ ਨਾਂ ਲੈ ਕੇ ਵੀ ਦੱਸ ਸਕਦਾ ਜਿਨ੍ਹਾਂ ਦੇ ਦਾਰੂ ਨੇ ਬੇੜਾ ਮੁੱਦਾ ਕਰਤਾ।
ਇਹ ਕਰਤਾ।
ਇਕੱਲੇ ਪੈਸੇ ਚੱਕੀ ਫਿਰੋ ਜਦੋਂ ਘਰੇ ਬੰਦੇ ਹੀ ਨਹੀਂ ਰਹੇ ਤੁਹਾਡੇ।
ਮੈਂ ਆਪ ਬਾਬਾ ਕਦੇ ਨਾ ਕਦੇ ਪੀ ਲੈਂਦਾ ਸੀ, ਬਾਅਦ ਦੇ ਵਿੱਚ ਕਿਸੇ ਬੰਦੇ ਨੇ ਕਲਾਸ ਲਾਈ ਵੀ ਕਿੰਨਾ ਯਾਰ ਇਹਦਾ ਨੁਕਸਾਨ ਹੈ, ਕਿੰਨਾ ਤੁਹਾਡੇ ਘਰੇ ਮਾਹੌਲ ਖਰਾਬ ਹੁੰਦਾ, ਬਾਕੀ ਤੇਰੇ ਪਿਓਾਂ ਦਾਦਿਆਂ ਚਾਚਾ ਤਾਇਆਂ ਨੇ ਕੀ ਖੱਟਿਆ ਹਨਾ।
ਹਾਂ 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 ਹਾਂ, ਨਹੀਂ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਯਾਰ। ਹਾਂ ਹਾਂ ਹੂੰ ਹਾਂ, ਉਹ ਫਿਰਦਾ,
ਤੇ ਉਹ ਆਸੇ ਪਾਸੇ ਮੈਨੂੰ ਬੰਦੇ ਨੇ ਇਹ ਉਦਾਹਰਨ ਦਿੱਤੀ, ਕਹਿੰਦਾ ਮੁਹੰਮਦ ਸਦੀਕ ਦਾਰੂ ਨਹੀਂ ਪੀਂਦਾ, ਅੱਜ ਵੀ ਉਹ ਬੈਠਾ ਓਏ, ਤੇ ਜਿਹੜੇ ਉਹਦੇ ਨਾਲ ਦੇ ਸੀ, ਜਿਹੜੇ ਦਾਰੂ ਪੀਂਦੇ ਸੀ ਜਾਂ ਉਦੋਂ ਛੋਟੀ ਉਮਰ ਦੇ ਵੀ ਚੱਲ ਗਏ ਹੈਂ।
ਸਭ ਚੱਲ ਗਏ, ਸਭ ਚੱਲ ਗਏ।
ਇਹ ਤਾਂ ਆਪਾਂ ਗੱਲ ਉਹਨਾਂ ਦੀ ਕਰੀ ਜਿਹੜੇ ਮੰਨਦੇ, ਬਾਕੀ ਹੋਰ ਕਿੰਨੇ, ਬਾਕੀ ਜਿਵੇਂ ਲੋਕ ਆਖਣੇ ਵਾਰੀ ਵਾਰੀ ਗੱਲ ਕਰੀ ਜਾਂਦਾ, ਕਿੰਨੇ ਬੰਦੇ ਹੀਰੇ ਬੰਦੇ ਅੱਜ ਵੀ ਬੈਠੇ ਆ ਜਿਉਂਦੇ, ਪਰ ਉਹ ਦਾਰੂ ਨੇ ਢਾਲੇ, ਕਿੰਨੇ ਉਹਨਾਂ ਨੇ ਹਿੱਟ ਗੀਤ ਨੇ, ਕਿੰਨੀ ਕਮਾਈ ਕਰਨੀ, ਕਿੰਨੇ ਆਪਣੇ ਪਰਿਵਾਰ ਨੂੰ ਅੱਗੇ ਲੈ ਜਾਣਾ ਸੀ।
ਹਾਂ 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 ਹਾਂ।
ਤੇ ਪਰ ਹੋਰ ਫਿਲਮੀ ਐਕਟਰ ਕਿੰਨੇ
ਯਾਰ ਪਰਿਵਾਰ, ਅੱਜ ਦੇ ਮੌਕੇ ਤੂੰ ਆਪਦੇ ਪਰਿਵਾਰ ਦਾ ਮੁਖੀ ਹੈ ਯਾਰ ਮਾਨ, ਜੇ ਤੈਨੂੰ ਕੁਛ ਹੁੰਦਾ ਤੇਰਾ ਪਰਿਵਾਰ ਤਾਂ ਰੁਲ ਗਿਆ, ਜਾਂ ਮੰਨ ਲਾ ਤੂੰ ਬਿਮਾਰ ਹੀ ਹੋ ਗਿਆ, ਤੈਨੂੰ ਡਾਕਟਰ ਦੇ ਲੈ ਜਾਣਾ ਪੈ ਗਿਆ, ਤੇਰਾ ਕੰਮ ਖੜ ਗਿਆ, ਤੇਰੀ ਕਮਾਈ ਖੜ ਗਈ, ਟੱਬਰ ਤੇਰੇ ਤੇ ਹੋ ਗਿਆ, ਕੌਣ ਜਵਾਕ ਸਾਂਭੂ?
ਹੂੰ ਹੂੰ ਰੁਲ ਗਿਆ। ਅੱਜ ਕੱਲ ਕੋਈ ਨਹੀਂ, ਪਹਿਲਾਂ ਤਾਂ ਰਿਸ਼ਤੇਦਾਰ ਸਾਂਭ ਲੈਂਦੇ, ਹੁਣ ਅੱਜ ਕੱਲ੍ਹ ਤਾਂ ਬਸ ਇਕੱਲਾ ਫਾਰਮੈਲਿਟੀ ਕਰਦੇ ਆ, ਸੰਸਕਾਰ ਤੇ ਆ ਕੇ ਭੋਗ ਤੇ ਆ ਕੇ, ਉਦੋਂ ਬਾਅਦ ਕੋਈ ਨਹੀਂ ਪੁੱਛਦਾ।
ਹਾਂ, ਫਾਰਮੈਲਿਟੀ। ਹਾਂ, ਕੋਈ ਨਹੀਂ ਪੁੱਛਦਾ ਬਾਈ, ਕੋਈ ਨਹੀਂ ਪੁੱਛਦਾ।
ਤੁਸੀਂ ਆਪਣੇ ਰਿਸ਼ਤੇ ਆਪਦੇ ਤੇ ਲਾ ਕੇ ਦੇਖੋ, ਤੁਹਾਡੇ ਕੋਲੇ ਟਾਈਮ ਹੈ ਵੀ ਕਿਸੇ ਰਿਸ਼ਤੇਦਾਰ ਦੇ ਜਾ ਕੇ ਤੁਸੀਂ 2 ਦਿਨ ਉਹਨਾਂ ਦੀ ਮਦਦ ਕਰਦੇ ਹੋ, ਜਾਂ ਤੁਹਾਡੇ ਕੋਲੇ ਇੰਨਾ ਵਾਧੂ ਪੈਸਾ ਹੈ ਜਾਂ ਉਹਨਾਂ ਦੀ ਕੋਈ ਉਹ ਵਕਤ ਲੰਘਾ ਦਿਓ?
ਹਾਂ ਨਾ, ਹਾਂ ਨਾ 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 ਨਾ, ਉਹਨਾਂ ਤੋਂ ਖੋਹ ਤਾਂ ਭਾਵੇਂ ਲਵੇ ਕੋਈ।
ਕਿਸੇ ਕੋਲੇ ਵੀ ਨਹੀਂ, ਕਿਸੇ ਕੋਲੇ ਵੀ ਨਹੀਂ ਬਾਈ।
ਹਾਂ
ਇਹ ਗੱਲ ਸੋਚੋ ਮੇਰਾ ਵੀਰ, ਆਏ ਨਾ ਕਿ ਉਹ ਬਾਹਲੇ ਸਿਆਣੇ ਬਣੀ ਜਾਂਦੇ ਆ, ਤੇ ਸਿਆਣਾ ਤਾਂ ਰੱਬ ਦਾ ਨਾਂ।
ਹਾਂ, ਸਿਆਣਾ ਤਾਂ ਰੱਬ ਦਾ ਨਾਂ ਹੀ ਹੈ। ਹਾਂ, ਉਹ ਵੀ ਜੇ ਲੈਤਾ ਜਾਵੇ ਤਾਂ।
ਹਾਂ ਹਾਂ, ਬਾਬੇ ਨੇ ਆਪਦੀ ਵੀਡੀਓ 'ਚ ਦੱਸਿਆ, ਬਾਬੇ ਨੇ ਵੀ ਬਹੁਤ ਜ਼ਿੰਦਗੀ ਦੇ ਨਜ਼ਾਰੇ ਲਏ ਆ।
ਹਾਂ ਹਾਂ,
ਬਾਬਾ ਸ਼ਰਾਬ ਤੋਂ ਤਾਂ ਦੂਰ ਰਿਹਾ ਤੂੰ
ਨਹੀਂ ਪੀ ਪੂ ਲੈਂਦੇ ਸੀ ਮਨ ਐ ਵਿਆਹਾਂ ਬੂਹਾਂ ਚ ਹਨਾ, ਇਕੱਠੇ ਕੁੱਠੇ ਹੋ ਕੇ।
ਕਦੇ ਕਦੇ, ਪਰ ਇੰਨੀ ਚੱਸ ਨਹੀਂ ਸੀ
ਹਾਂ, ਨਜ਼ਾਰੇ ਤਾਂ ਕਾਹਦੇ ਆ ਜ਼ਿੰਦਗੀ ਦੇ ਯਾਰ, ਉਹ ਵੀ ਇੱਕ ਦੌਰ ਸੀ, ਜਿਵੇਂ ਉਹ ਸਮੇਂ ਦੀ ਲਪੇਟ 'ਚ ਬੰਦੇ ਆ ਜਾਂਦੇ ਆ ਹਨਾ, ਉਹ ਦੌਰ ਇਹੋ ਜਿਹਾ ਸੀ, ਉਦੋਂ ਲਪੇਟ 'ਚ ਆ ਗਏ ਹਨਾ।
ਮਾੜਾ। ਹੂੰ
ਹੁਣ ਮੈਂ ਤਾਂ ਅੱਜ ਵੀ ਇੱਥੇ ਬੈਠੇ ਗੱਲਾਂ ਆਪਾਂ ਕਰੀ ਜਾਂਦੇ ਹਨਾ।
ਹੂੰ ਮੈਨੂੰ ਬਹੁਤ ਵਧੀਆ ਗੱਲ ਲੱਗੀ ਉਹ।
ਹਾਂ
ਬਾਬਾ ਕਹਿੰਦਾ ਵੀ ਮੈਂ ਤਾਂ ਜਮਾਂ ਥੱਲਿਓਂ ਡਿੱਗ ਕੇ ਉੱਠਿਆ ਦੁਬਾਰੇ, ਬੌਂਸ ਦੀ ਜ਼ਿੰਦਗੀ ਜਿਉਣਾ, ਇਹਦੇ 'ਚ ਕੋਈ ਗਲਤੀ ਨਾ ਹੋ ਜੇ, ਕਿਸੇ ਨਾਲ ਕੋਈ ਠੱਗੀ ਧੋਖਾ ਨਾ ਹੋ ਜੇ।
ਹਾਂ ਹਾਂ ਹਾਂ, ਨਾ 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 ਨਾ, ਕਾਹਦੇ ਖਾਤਰ ਕਰਨਾ ਯਾਰ ਆਪਾਂ।
ਹਾਂ, ਉਹ ਗੱਲ ਚੱਲੀ ਸੀ ਗੁੜ ਤੋਂ ਵੀ। ਹਾਂ ਵੀ ਮਿਲਾਵਟ ਜਾਂ ਕੁਛ ਹੋਰ।
ਹਾਂ,
ਬਾਬਾ ਕਹਿੰਦਾ ਮੈਂ ਨਹੀਂ ਮਲਾਈ, ਮੈਨੂੰ ਕੋਈ ਇੰਨਾ ਕਮਾਈ ਦੇ ਤਾਂ ਸ਼ੌਂਕ ਦੇ ਦੰਦ ਪਾਉਣੇ ਆ। ਮੇਰਾ ਵੀਰ ਬੇਗੇ ਕੋਲੇ ਬਾਬੇ ਦਾ ਘਲਾੜ ਹੈਗਾ, ਅਸੀਂ ਗੁੜ ਵਾਸਤੇ ਨਹੀਂ ਕਹਿੰਦੇ ਵੀ ਲੈ ਕੇ ਜਾਓ, ਖੜ ਕੇ ਜਾਓ, ਮਿਲ ਕੇ ਜਾਓ।
ਹਾਂ, ਖੜ ਕੇ ਜਾਏ।
ਸਾਨੂੰ ਤਾਂ ਲਿੰਕ ਬਣਾਉਣ ਦਾ ਤੇ ਆ ਕਿਸੇ ਨੂੰ ਕੋਈ ਮਦਦ ਦੀ ਲੋੜ ਹੈ, ਰੱਬ ਨਾ ਕਰੇ ਕਿਸੇ ਨੂੰ ਕੋਈ ਇੱਥੇ ਲੋੜ ਹੈ, ਪੁੱਛੋ ਨੇੜੇ, ਜਦੋਂ ਮਰਜ਼ੀ ਇੱਥੋਂ ਬੋਰਡ ਤੋਂ ਪੜ੍ਹ ਕੇ ਫੋਨ ਮਾਰਿਓ, ਬੰਦਾ ਸਾਡਾ ਹਾਜ਼ਰ ਹੈ।
ਹਾਂ, ਗੁੜ ਨੇ ਤਾਂ ਵਿਕੀ ਜਾਣਾ। ਹਾਂ ਹਾਂ ਹਾਂ,
ਆ ਮੈਂ ਵੀ ਇੱਥੇ ਨੇੜੇ ਹੀ ਰਹਿਣਾ। ਤੇ ਮੇਰਾ ਵੀਰ ਜੇ ਗੱਲਬਾਤ ਚੰਗੀ ਲੱਗੀ ਤਾਂ ਵੀਡੀਓ ਦੱਬ ਕੇ ਸ਼ੇਅਰ ਕਰ।
ਸ਼ੇਅਰ ਕਰ ਦਿਓ। ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਟ।